ਵਾਂ ਸਰ ਰਾਹੋਂ ਪਹੁੰਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਫੰਕਸ਼ਨ ਨੂੰ ਲੈ ਕੇ?
ਔਰ ਇਹ ਸਾਡੇ ਇੱਕ ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਰੇ ਨਵਾਂ ਸ਼ਹਿਰ ਰਾਹੋਂ ਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਵੀ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ ਸੀਗੇ, ਉਹਨਾਂ ਨਾਲ ਇੱਕ ਮਿਲ ਜੁਲਣ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ। ਜਿੰਨੇ ਆਪਣੇ ਵਰਕਰ ਸੀਗੇ, ਹਾਂ, ਉਹਦੇ ਲਈ ਪ੍ਰੋਗਰਾਮ ਰੱਖਿਆ ਸੀ ਉਰੇ।
ਅਗਲਾ ਦੋ ਹਜ਼ਾਰ ਸਤਾਈ ਦਾ ਕੀ ਪ੍ਰੋਗਰਾਮ ਹੈ ਜੀ? ਸਤਾਈ 'ਚ ਪੂਰੇ ਪੰਜਾਬ 'ਚ
ਸਤਾਈ ਦਾ ਇਲੈਕਸ਼ਨ ਲੜਾਂਗੇ ਜੀ।
ਇੱਕ ਸੌ ਸਤਾਰਾਂ ਸੀਟਾਂ ਤੇ
ਹਾਂਜੀ, ਬਿਲਕੁਲ ਲੜਾਂਗੇ ਜੀ।
ਉਹਦੇ ਉਹਦੇ ਲਈ ਕੋਈ ਕੈਂਡੀਡੇਟ ਹੁਣ ਤੋਂ?
ਨਹੀਂ, ਕੋਈ ਕੈਂਡੀਡੇਟ ਨਹੀਂ ਜੀ। ਜਿਹੜਾ ਸਾਡਾ ਪਾਰਟੀ ਦੀ ਨੀ- ਗੱਲ ਇਹ ਹੈ ਬਈ ਜਿਹੜਾ ਵਰਕ ਕਰੂਗਾ ਉਹ ਆਪੇ ਹੀ ਅੱਗੇ ਆ ਜਾਏਗਾ।
ਅੰਮ੍ਰਿਤਪਾਲ ਜੀ ਦੇ ਬਾਰੇ ਬਾਰੇ ਕੀ ਕੀਤਾ ਜਾ ਰਿਹਾ?
ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਜੀ, ਬਈ ਨਹੀਂ ਸਰਕਾਰ ਚਾਹੁੰਦੀ ਮੇਰੇ ਹਿਸਾਬ ਨਾਲ, ਕਿਉਂਕਿ ਇਕੱਲੇ ਤੇ Nsa ਵਧਾਤੀ, ਉਹਨੂੰ ਤੋੜਨਾ ਚਾਹੁੰਦੇ ਆ, ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਗੱਲ ਦਾ।
ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਆ, ਕੀ ਅੰਮ੍ਰਿਤ ਅਹ, ਜੀ ਦੇ ਡੈਡੀ ਉੱਥੋਂ ਇਲੈਕਸ਼ਨ ਲੜਨਗੇ ਬਾਈ ਇਲੈਕਸ਼ਨ ਤੇ?
ਨਹੀਂ ਜੀ, ਨਹੀਂ।
ਪੰਜਾਬ ਦੀ ਹਾਲਤ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ, ਦੇਖ ਸਕਦੇ ਹੋ ਲਗਾਤਾਰ ਗੈਂਗਸਟਰਵਾਦ ਜਿਸ ਤਰ੍ਹਾਂ ਹੋ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਸ ਬਾਰੇ?
ਨਹੀਂ, ਉਹ ਤਾਂ ਹੈ ਹੀ ਹੈ ਜੀ, ਰੋਜ਼ ਹੀ ਕਿਤੇ ਮਰਡਰ, ਕਿਤੇ ਫਰੌਤੀਆਂ, ਬਹੁਤ ਕੁਝ ਚੱਲੀ ਜਾਂਦਾ। ਸਰਕਾਰ ਫੇਲ ਹੈ ਜੀ ਇਸ ਪੱਖੋਂ, ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਜੀ।
ਅਹ, ਤੁਸੀਂ ਕੀ ਸੰਦੇਸ਼ ਯੂਥ ਨੂੰ ਹੁਣ ਦੇਣਾ ਚਾਹੁੰਦੇ ਹੋ?
ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ, ਜਾਗੋ, ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ, ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਵੱਧ ਚੜ੍ਹਦੀ ਕਲਾ ਵੱਲ ਲੈ ਕੇ ਜਾ ਸਕਦੇ।
ਇਹ ਆਖਰ
ਸੁਖਬੀਰ ਬਾਦਲ ਨੇ ਇੱਕ ਗੱਲ ਕਹੀ ਆ ਕਿ ਇੱਕ ਨਵਾਂ ਚੁੱਲ੍ਹਾ ਹੋਰ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ, ਤੇ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ?
ਨਹੀਂ ਜੀ, ਇਹ ਜੋ ਸਮਝੌਤੇ ਵਾਲੇ ਫੈਸਲੇ ਆ ਬਾਪੂ ਜੀ ਕਰਨਗੇ।
ਤੁਸੀਂ ਐਮਪੀ ਹੋ, ਤੁਸੀਂ ਬਾਰਾਂ ਤੇਰਾਂ ਹਲਕਿਆਂ ਦੇ,
ਨਹੀਂ, ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ, ਮੈਂ ਬੇਸ਼ੱਕ ਐਮਪੀ ਹਾਂ, ਉਹ ਪ੍ਰਧਾਨ ਹੈ ਪਾਰਟੀ।
ਤੇ ਤਰਨ ਤਾਰਨ ਤੋਂ ਕਿਹਨੂੰ ਦੇ ਰਹੇ ਹੋ ਤੁਸੀਂ ਇਲੈਕਸ਼ਨ ਲਈ?
ਉਹ ਵੀ ਹਲੇ ਕੋਈ ਫਾਈਨਲ ਨਹੀਂ ਹੈ।
Thank you sir.
ਠੀਕ।
ਵਾਂ ਸਰ ਰਾਹੋਂ ਪਹੁੰਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਫੰਕਸ਼ਨ ਨੂੰ ਲੈ ਕੇ?
ਔਰ ਇਹ ਸਾਡੇ ਇੱਕ ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਰੇ ਨਵਾਂ ਸ਼ਹਿਰ ਰਾਹੋਂ ਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਵੀ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ ਸੀਗੇ, ਉਹਨਾਂ ਨਾਲ ਇੱਕ ਮਿਲ ਜੁਲਣ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ। ਜਿੰਨੇ ਆਪਣੇ ਵਰਕਰ ਸੀਗੇ, ਹਾਂ, ਉਹਦੇ ਲਈ ਪ੍ਰੋਗਰਾਮ ਰੱਖਿਆ ਸੀ ਉਰੇ।
ਅਗਲਾ ਦੋ ਹਜ਼ਾਰ ਸਤਾਈ ਦਾ ਕੀ ਪ੍ਰੋਗਰਾਮ ਹੈ ਜੀ? ਸਤਾਈ 'ਚ ਪੂਰੇ ਪੰਜਾਬ 'ਚ
ਸਤਾਈ ਦਾ ਇਲੈਕਸ਼ਨ ਲੜਾਂਗੇ ਜੀ।
ਇੱਕ ਸੌ ਸਤਾਰਾਂ ਸੀਟਾਂ ਤੇ
ਹਾਂਜੀ, ਬਿਲਕੁਲ ਲੜਾਂਗੇ ਜੀ।
ਉਹਦੇ ਉਹਦੇ ਲਈ ਕੋਈ ਕੈਂਡੀਡੇਟ ਹੁਣ ਤੋਂ?
ਨਹੀਂ, ਕੋਈ ਕੈਂਡੀਡੇਟ ਨਹੀਂ ਜੀ। ਜਿਹੜਾ ਸਾਡਾ ਪਾਰਟੀ ਦੀ ਨੀ- ਗੱਲ ਇਹ ਹੈ ਬਈ ਜਿਹੜਾ ਵਰਕ ਕਰੂਗਾ ਉਹ ਆਪੇ ਹੀ ਅੱਗੇ ਆ ਜਾਏਗਾ।
ਅੰਮ੍ਰਿਤਪਾਲ ਜੀ ਦੇ ਬਾਰੇ ਬਾਰੇ ਕੀ ਕੀਤਾ ਜਾ ਰਿਹਾ?
ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਜੀ, ਬਈ ਨਹੀਂ ਸਰਕਾਰ ਚਾਹੁੰਦੀ ਮੇਰੇ ਹਿਸਾਬ ਨਾਲ, ਕਿਉਂਕਿ ਇਕੱਲੇ ਤੇ Nsa ਵਧਾਤੀ, ਉਹਨੂੰ ਤੋੜਨਾ ਚਾਹੁੰਦੇ ਆ, ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਗੱਲ ਦਾ।
ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਆ, ਕੀ ਅੰਮ੍ਰਿਤ ਅਹ, ਜਿਹਦੇ ਡੈਡੀ ਉੱਥੋਂ ਇਲੈਕਸ਼ਨ ਲੜਨਗੇ ਬਾਈ ਇਲੈਕਸ਼ਨ ਤੇ?
ਨਹੀਂ ਜੀ, ਨਹੀਂ।
ਪੰਜਾਬ ਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ, ਦੇਖ ਸਕਦੇ ਹੋ ਲਗਾਤਾਰ ਗੈਂਗਸਟਰਵਾਦ ਜਿਸ ਤਰ੍ਹਾਂ ਹੋ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਸ ਬਾਰੇ?
ਨਹੀਂ, ਉਹ ਤਾਂ ਹੈ ਹੀ ਹੈ ਜੀ, ਰੋਜ਼ ਹੀ ਕਿਤੇ ਮਰਡਰ, ਕਿਤੇ ਫਰੌਤੀਆਂ, ਬਹੁਤ ਕੁਝ ਚੱਲੀ ਜਾਂਦਾ। ਸਰਕਾਰ ਫੇਲ ਹੈ ਜੀ ਇਸ ਪੱਖੋਂ, ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਜੀ।
ਅਹ, ਤੁਸੀਂ ਕੀ ਸੰਦੇਸ਼ ਯੂਥ ਨੂੰ ਹੁਣ ਦੇਣਾ ਚਾਹੁੰਦੇ ਹੋ?
ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ, ਜਾਗੋ, ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ, ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਵੱਧ ਚੜ੍ਹਦੀ ਕਲਾ ਵੱਲ ਲੈ ਕੇ ਜਾ ਸਕਦੇ।
ਇਹ ਆਖਰ।
ਸੁਖਬੀਰ ਬਾਦਲ ਨੇ ਇੱਕ ਗੱਲ ਕਹੀ ਆ ਕਿ ਇੱਕ ਨਵਾਂ ਚੁੱਲ੍ਹਾ ਹੋਰ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ, ਤੇ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ?
ਨਹੀਂ ਜੀ, ਇਹ ਜੋ ਸਮਝੌਤੇ ਵਾਲੇ ਫੈਸਲੇ ਆ ਬਾਪੂ ਜੀ ਕਰਨਗੇ।
ਤੁਸੀਂ ਐਮਪੀ ਹੋ, ਤੁਸੀਂ ਬਾਰਾਂ ਤੇਰਾਂ ਹਲਕਿਆਂ ਦੇ,
ਨਹੀਂ, ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ, ਮੈਂ ਬੇਸ਼ੱਕ ਐਮਪੀ ਹਾਂ, ਉਹ ਪ੍ਰਧਾਨ ਹੈ ਪਾਰਟੀ।
ਤੇ ਤਰਨ ਤਾਰਨ ਤੋਂ ਕਿਹਨੂੰ ਦੇ ਰਹੇ ਹੋ ਤੁਸੀਂ ਇਲੈਕਸ਼ਨ ਲਈ?
ਉਹ ਵੀ ਹਲੇ ਕੋਈ ਫਾਈਨਲ ਨਹੀਂ ਹੈ।
Thank you sir.
ਠੀਕ।